ਪਰ ਅੰਦਰ ਹੋਣਾ ਚਾਹੀਦਾ ਤਿੰਨੇ ਕੁੜੀਆਂ, ਵਿੱਚੇ ਇਹਦਾ ਭਰਾ ਚੰਨਾ, ਵਿੱਚੇ ਇਹਦਾ ਪਿਓ।
ਅਸੀਂ ਤਾਂ ਜੀ ਸਾਰਾ ਟੱਬਰ ਤੇ ਨਾਲ ਸਰਪੰਚ ਨੂੰ ਅੰਦਰ ਕਰਾਉਣਾ ਚਾਹੁੰਦੇ ਆ ਜੀ।
ਕਿਸੇ ਨੇ ਸਾਡੀ ਇੱਕ ਨਹੀਂ ਸੁਣੀ, ਸਾਡਾ ਘਰ ਪੱਟਤਾ, ਲੁੱਟਤਾ ਉਹਨਾਂ ਨੇ।
ਅਸੀਂ ਨਾਲ।
ਫੋਨ ਹਜੇ ਪਵਨ ਦਾ ਫੋਨ ਸਰਪੰਚ ਕੋਲ ਹੀ ਆ। ਉਹਨਾਂ ਨੇ ਸਾਨੂੰ ਅ, ਸ਼ਾਮ ਨੂੰ ਫੋਨ ਕਰਕੇ ਕਿਹਾ ਵੀ ਆਪਦਾ ਮੁੰਡੇ ਦਾ ਮੋਬਾਈਲ ਲੈ ਜਾਓ। ਝੂਠੇ ਵਾਅਦੇ ਕਰਦੀ ਰਹੀ, ਝੂਠੇ ਵਾਅਦੇ ਕਰਦੀ ਰਹੀ, ਸਾਰਾ ਕੁਝ ਲੁੱਟ ਪੁੱਟ ਕੇ ਖਾ ਕੇ ਸਭ ਕੁਝ ਪੈਸਾ ਖਾਂਦੀ ਸੀ। ਉਦੋਂ ਨਹੀਂ ਘਰਦਿਆਂ ਨੂੰ ਪਤਾ ਸੀ ਵੀ ਉਹ ਪੈਸਾ ਕਿੱਥੋਂ ਆਉਂਦਾ ਵਾ। ਤੜਫਦਾ ਸੀ ਕੁੜੀ ਪਿੱਛੇ, ਕਰਨ ਕਰਨ ਕਰਦਾ ਉਹ ਮਰ ਗਿਆ, ਉਹਨਾਂ ਨੇ ਇੱਕ ਨਹੀਂ ਸੁਣੀ।
ਲੜਕੀ ਦੇ ਪਰਿਵਾਰ ਵੱਲੋਂ ਵਿਆਹ ਲਈ ਕੋਰੀ ਨਾ ਮਿਲਣ ਤੇ ਨੌਜਵਾਨ ਨੇ ਲਗਾਇਆ ਮੌਤ ਨੂੰ ਗਲੇ। ਨੌਜਵਾਨ ਦੇ ਪਰਿਵਾਰਕ ਮੈਂਬਰਾਂ ਨੇ ਲੜਕੀ ਪਰਿਵਾਰ ਤੇ ਲਾਏ ਗੰਭੀਰ ਦੋਸ਼, ਕਾਰਵਾਈ ਦੀ ਕੀਤੀ ਮੰਗ। ਸਮਾਜ ਅੰਦਰ ਅੱਜ ਕੱਲ੍ਹ ਕੋਈ ਕਿਸੇ ਦਾ ਨਹੀਂ ਸਕਾ, ਕਦੋਂ ਕੋਈ ਮੁੱਕਰ ਜਾਵੇ ਪਤਾ ਨਹੀਂ ਚੱਲਦਾ, ਜਿਸ ਦੇ ਗੰਭੀਰ ਸਿੱਟੇ ਦੇਖਣ ਨੂੰ ਮਿਲਦੇ ਹਨ। ਅਜਿਹੀ ਹੀ ਘਟਨਾ ਪਿੰਡ ਮੁੱਲਾਂਪੁਰ ਦੇ ਰਹਿਣ ਵਾਲੇ ਪਵਨਪ੍ਰੀਤ ਸਿੰਘ ਨਾਲ ਵਾਪਰੀ, ਜਿਸ ਦੀ ਪ੍ਰੇਮਿਕਾ ਦੇ ਪਰਿਵਾਰ ਵੱਲੋਂ ਕੋਰੀ ਨਾ ਕਰਨ ਤੇ ਨੌਜਵਾਨ ਨੇ ਮੌਤ ਨੂੰ ਗਲੇ ਲਗਾ ਲਿਆ। ਮ੍ਰਿਤਕ ਪਵਨਦੀਪ ਦੇ ਮਾਤਾ-ਪਿਤਾ ਸ਼ਿੰਦਰਪਾਲ ਕੌਰ, ਭਰਾ ਲਵਪ੍ਰੀਤ ਸਿੰਘ ਬੱਬੂ, ਭੈਣ ਅਮਰਜੋਤ ਕੌਰ ਜੋਤੀ ਅਤੇ ਉਸ ਦੇ ਪਰਿਵਾਰਕ ਮੈਂਬਰਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪਵਨਪ੍ਰੀਤ ਸਿੰਘ ਪਿੰਡ ਹਲਵਾਰੇ ਦੀ ਰਹਿਣ ਵਾਲੀ ਕੁੜੀ ਨਾਲ ਦੋਸਤੀ ਸੀ। ਉਹ ਲੜਕੀ ਦੇ ਪਰਿਵਾਰਕ ਮੈਂਬਰਾਂ ਨਾਲ ਵਿਆਹ ਦੀ ਗੱਲ ਕਰਨ ਗਿਆ ਸੀ, ਜਿੱਥੇ ਉਸ ਨੂੰ ਲੜਕੀ ਦੇ ਪਰਿਵਾਰਕ ਮੈਂਬਰਾਂ ਵੱਲੋਂ ਕੋਰਾ ਜਵਾਬ ਦੇ ਦਿੱਤਾ ਗਿਆ ਤੇ ਸ਼ੁੱਕਰਵਾਰ ਦੀ ਸ਼ਾਮ ਸਾਢੇ ਕੁ ਚਾਰ ਵਜੇ ਕਰੀਬ ਲੜਕੀ ਦੇ ਘਰ ਨੇੜੇ ਜਾ ਕੇ ਹੀ ਜ਼ਹਿਰੀਲਾ ਪਦਾਰਥ ਨਿਗਲ ਲਿਆ, ਜਿਸ ਦੀ ਜਾਣਕਾਰੀ ਉਸ ਨੇ ਕਿਸੇ ਪਿੰਡ ਦੇ ਮੋਹਤਬਾਰ ਵਿਅਕਤੀ ਨੇ ਦਿੱਤੀ। ਇਸ ਮੌਕੇ ਤੇ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਅੱਠ ਵਿਅਕਤੀਆਂ ਤੇ ਮੁਕੱਦਮਾ ਦਰਜ ਕੀਤਾ ਗਿਆ ਹੈ। ਗੱਲਬਾਤ ਕਰਦੇ ਹਾਂ ਪਰਿਵਾਰਕ ਮੈਂਬਰਾਂ ਨਾਲ, ਕੀ ਕਹਿਣਾ ਹੈ ਉਹਨਾਂ ਦਾ।
ਹਾਂ ਭਾਈ, ਕੀ ਨਾਂ ਆਪਣਾ ਜੀ?
ਹਾਂਜੀ, ਮੇਰਾ ਨਾਮ ਅਮਰਜੋਤ ਕੌਰ ਜੋਤੀ ਆ। ਇਹ ਮ- ਮੇਰਾ ਭਰਾ ਪਵਨਪ੍ਰੀਤ ਸਿੰਘ ਵਾਸੀ ਮੁੱਲਾਪੁਰ, ਸਨ ਆਫ ਰਣਜੀਤ ਸਿੰਘ, ਅ, ਕੁੜੀ ਕਿਰਨਦੀਪ ਕੌਰ ਹਲਵਾਰਾ, ਪਿਤਾ ਦਾ ਨਾਮ ਅ, ਰਾਜਾ, ਮੁੰਡੇ ਦਾ ਉਹਦੇ ਭਰਾ ਦਾ ਨਾਮ ਚੰਨਾ ਤੇ ਉਹਦੀਆਂ ਤਿੰਨ ਭੈਣਾਂ। ਉਹਨਾਂ ਨੇ ਬਹੁਤ ਜ਼ਿਆਦਾ ਮੇਰੇ ਭਰਾ ਨੂੰ ਟੌਰਚਰ ਕਰਿਆ। ਨੌ ਦਸ ਸਾਲ ਤੋਂ ਰਿਲੇਸ਼ਨ 'ਚ ਰਹਿੰਦੀ ਸੀ, ਸਭ ਕੁਝ ਉਹਨੇ ਇਹਨਾਂ ਕਰਿਆ ਹੋਇਆ, ਵੀਡੀਓ ਆਪ ਖੁਦ ਵਾਇਰਲ ਕਰਕੇ ਗਿਆ ਹੋਇਆ ਵਾ। ਉਹਨਾਂ ਨੇ ਇੰਨਾ ਟੌਰਚਰ ਮੁੰਡੇ ਨੂੰ ਕਰਕੇ ਰੱਖਿਆ ਸੀ। ਕੁਝ ਟਾਈਮ ਪਹਿਲਾਂ ਇਹਨੂੰ ਜੇਲ੍ਹ ਹੋ ਗਈ ਸੀ, ਉੱਥੇ ਇਹ ਮੁਲਾਕਾਤਾਂ ਕਰਦੀ ਰਹੀ, ਉਹਨੂੰ ਵਿਆਹ ਦੇ ਝੂਠੇ ਦਾਅਵੇ ਕਰਦੀ ਰਹੀ। ਡੇਢ ਦੋ ਮਹੀਨੇ ਤੋਂ ਮੁੰਡਾ ਸਤਾਈ ਜਨਵਰੀ ਨੂੰ ਉਹਦੀ ਬੇਲ ਹੋਈ। ਬੇਲ ਹੋਣ ਤੋਂ ਬਾਅਦ ਉਹ ਘਰੇ ਆਉਂਦੀ ਜਾਂਦੀ ਰਹੀ। ਸਾਰਾ ਕੁਝ ਵੀਡੀਓ ਦੇ ਵਿੱਚ ਇੱਕ ਚ ਉਹਨੇ ਕਿਹਾ ਵੀ ਆਪਣੇ ਵਿਆਹ 'ਚ ਹਫ਼ਤਾ ਰਹਿ ਗਿਆ। ਬਹੁਤ ਪਰੇਸ਼ਾਨ ਉਹਨੇ ਮੁੰਡੇ ਨੂੰ ਇੰਨੀ ਹਰਾਸਮੈਂਟ ਕਰੀ, ਇੰਨੀ ਹਰਾਸਮੈਂਟ ਕਰੀ, ਉਹਨੇ ਰਾਤਾਂ ਨੂੰ ਉੱਠ ਉੱਠ ਕੇ ਚਲੇ ਜਾਣਾ, ਉਹਦੀਆਂ ਰਾਖੀਆਂ ਕਰਨੀਆਂ। ਪਤਾ ਨਹੀਂ ਇਹਦੇ ਭਰਾ ਨੇ ਉਹਨਾਂ ਨੇ ਬੁਲਾਇਆ ਇਹਨੂੰ ਚੰਨੇ ਨੇ ਹਲਵਾਰੇ ਵੀ ਆ ਜਾ, ਤੇਰੇ ਵਿਆਹ ਦੀ ਗੱਲ ਕਰਦੇ ਆ, ਪਿੰਡ ਦਾ ਸਰਪੰਚ ਸਾਰੇ ਨਾਲ ਵੀ ਪੰਚਾਇਤ ਹੈਗੀ ਆ, ਤੂੰ ਆ ਜਾ। ਮੁੰਡਾ ਚਲੇ ਗਿਆ, ਪਤਾ ਨਹੀਂ ਇਹਨਾਂ ਨੇ ਕਿਵੇਂ ਕਿਵੇਂ ਕੀ ਟੌਰਚਰ ਕਰਿਆ, ਸਾਨੂੰ ਕੁਛ ਨਹੀਂ ਪਤਾ ਸੀ। ਤੇ ਸਾਨੂੰ ਉਹਨੇ ਸਰ, ਕਿਸੇ ਸਰਪੰਚ ਨੇ ਕਾਲ ਕਰੀ ਵੀਰੇ ਦੇ ਦੋਸਤ ਨੂੰ ਵੀ ਆ ਵੀਡੀਓ ਕਾਲ ਕਰਕੇ ਵੀ ਆ ਤੇਰਾ ਭਰਾ ਵਾ। ਉਹ ਕਹਿੰਦਾ ਹਾਂ ਵੀ ਮੇਰਾ ਭਰਾ ਵਾ। ਕਹਿੰਦਾ ਆ ਜਾ ਲੈ ਜਾ ਇਹਨੂੰ, ਵੀ ਦਵਾਈ ਪੀ ਬੈਠਾ।
ਬਸ ਸਾਨੂੰ ਫਿਰ ਕੋਈ ਸੁਰਤ ਨਹੀਂ ਰਹੀ, ਅਸੀਂ ਸਾਰੇ ਉਹਦੇ ਪਿੱਛੇ ਭੱਜ ਲਏ। ਇਹ ਆਪ ਹੀ ਉਹਨੂੰ ਚੋਪੜਾ ਨਰਸਿੰਗ ਹੋਮ ਸੁਧਾਰ ਦੇ ਵਿੱਚ ਲੈ ਕੇ ਆਏ ਆ। ਸੀਸੀਟੀਵੀ ਫੁਟੇਜ ਕਢਵਾ ਸਕਦੇ ਹੋ। ਸਾਡਾ ਮੁੰਡਾ, ਸਾਨੂੰ ਕੁਛ ਨਹੀਂ ਪਤਾ ਕਿੱਥੇ ਇਹਨਾਂ ਨੇ ਕੀ ਕੀ ਕੀਤਾ, ਕੀ ਕੀ ਨਹੀਂ ਕੀਤਾ। ਅਸੀਂ ਤਾਂ ਬਸ ਸਿਰਫ ਪਿੱਛੇ ਗਏ ਆ। ਅਸੀਂ ਉਹਨਾਂ ਨੂੰ ਕਿਹਾ ਇੱਕ ਵਾਰੀ ਇਹਨੂੰ ਸਾਂਭ ਲਓ, ਬਸ ਤੁਸੀਂ ਦੇਖ ਲਓ ਵੀ ਕਿਤੇ ਐਡਮਿਟ ਕਰਾ ਦਿਓ, ਅਸੀਂ ਆਉਂਦੇ ਆ। ਸਾਰੇ ਜਣੇ ਪਿੱਛੇ ਭੱਜੇ, ਪਰੇਸ਼ਾਨ ਹੋਏ। ਕਦੇ ਫਿਰ ਉਸ ਤੋਂ ਬਾਅਦ ਮੈਡੀ ਮੈਡੀਸਿਟੀ ਲੈ ਕੇ ਗਏ, ਉਹਨਾਂ ਨੇ ਜਵਾਬ ਦਿੱਤਾ। ਫਿਰ ਡੀਐਮਸੀ ਲੈ ਕੇ ਗਏ, ਚਾਰ ਪੰਜ ਲੱਖ ਰੁਪਈਆ ਵੀ ਲਾਇਆ, ਇਲਾਜ ਕਰਾਇਆ, ਫਿਰ ਪੀਜੀਆਈ ਲੈ ਕੇ ਗਏ। ਅਸੀਂ ਨਹੀਂ ਬਚਾ ਸਕੇ। ਅਸੀਂ ਬਹੁਤ ਕੋਸ਼ਿਸ਼ਾਂ ਕਰੀਆਂ ਵੀ ਭਰਾ ਬਚ ਜਾਵੇ, ਅਸੀਂ ਨਹੀਂ ਬਚਾ ਸਕੇ। ਇਹਨਾਂ ਨੇ ਬਹੁਤ ਸਾਡੇ ਭਰਾ ਨੂੰ ਪਰੇਸ਼ਾਨ ਕਰਿਆ, ਖਾਸ ਕਰਕੇ ਉਹਦੇ ਭਰਾ ਨੇ। ਅ ਪਹਿਲਾਂ ਚਾਰ ਪੰਜ ਦਿਨ ਪਹਿਲਾਂ ਉਹਨਾਂ ਦੇ ਘਰੇ ਰਿਕੁਐਸਟ ਲੈ ਕੇ ਵੀ ਗਏ, ਹੱਥ ਵੀ ਬੰਨੇ ਵੀ ਠੀਕ ਆ, ਕੁੜੀ ਤੁਹਾਡੀ ਮੰਨਦੀ ਆ, ਸਾਰਾ ਕੁਝ ਕੁੜੀ ਨੇ ਕੀਤਾ ਹੋਇਆ ਵਾ, ਵੀ ਤੁਸੀਂ ਕੁੜੀ ਨੂੰ ਕਿਸੇ ਤਰ੍ਹਾਂ ਦਾ ਵੀ ਟੌਰਚਰ ਜਾਂ ਕੁਛ ਨਾ ਕਰੋ, ਵੀ ਜੇ ਇਹ ਕ- ਮੰਨਦੇ ਆ ਤੇ ਆਪਾਂ ਨੂੰ ਕੀ ਹੈ, ਰਾਜੀ ਨੇ। ਇਹਨਾਂ ਦੀਆਂ ਇੰਨੇ ਟਾਈਮ ਦੇ ਪ੍ਰੂਫ ਨੇ। ਹਰਾਸਮੈਂਟ ਦੇ ਵਿੱਚ, ਟੌਰਚਰ ਦੇ ਵਿੱਚ ਹੀ ਉਹ ਪਰੇਸ਼ਾਨ ਹੋਇਆ, ਕੁੜੀ ਦੀਆਂ ਵੀਡੀਓ ਵਾਇਰਲ ਕਰ ਗਿਆ ਇੰਸਟਾਗ੍ਰਾਮ ਤੇ। ਸਾਨੂੰ
ਕਿਹਦਾ ਫੋਨ ਆਇਆ ਸੀ ਤੁਹਾਨੂੰ ਜਿਹਦਾ ਅਹ, ਵੀ ਦਵਾਈ?
ਫੋਨ ਹਜੇ ਪਵਨ ਦਾ ਫੋਨ ਸਰਪੰਚ ਕੋਲ ਹੀ ਆ। ਉਹਨਾਂ ਨੇ ਸਾਨੂੰ ਅ, ਸ਼ਾਮ ਨੂੰ ਫੋਨ ਕਰਕੇ ਕਿਹਾ ਵੀ ਆਪਦਾ ਮੁੰਡੇ ਦਾ ਮੋਬਾਈਲ ਲੈ ਜਾਓ। ਅਸੀਂ ਮੋਬਾਈਲ ਤੋਂ ਕੀ ਲੈਣਾ ਸੀ? ਆਪਦਾ ਪਹਿਲਾਂ ਮੁੰਡਾ ਬਚਾਉਣਾ। ਅਸੀਂ ਅਸੀਂ ਲੈ ਕੇ ਨਹੀਂ ਗਏ।
ਕਿਹੜੀ ਤਰੀਕ ਦੀ ਘਟਨਾ ਜੀ ਇਹ?
ਇਹ ਘਟਨਾ ਹੈਗੀ ਆ ਫਰਾਈਡੇ, ਚਾਰ ਵਜੇ ਮੁੰਡਾ ਘਰੋਂ ਗਿਆ, ਸਾਢੇ ਚਾਰ ਵਜੇ ਉਹਦੇ ਇੰਸਟਾ ਤੇ ਅ, ਸਾਨੂੰ ਇਧਰੋਂ ਉਧਰੋਂ ਫੋਨ ਆਉਣ ਲੱਗ ਗਏ ਵੀ ਪਵਨ ਕਿੱਥੇ ਆ, ਪਵਨ ਕਿੱਥੇ ਆ, ਵੀ ਉਹ ਦਵਾਈ ਪੀ ਗਿਆ। ਜਾਨੂੰ ਇੱਕ ਵੀਰੇ ਨੂੰ ਫੋਨ, ਲੱਕੀ ਲੱਕੀ ਵੀਰਾ, ਉਹਨੂੰ ਫੋਨ ਆ ਗਿਆ, ਵੀਡੀਓ ਕਾਲ ਆਈ ਵੀ ਆਹ ਦੇਖ, ਸਰਪੰਚ ਸੀ ਕੋਈ ਅ, ਸਿਆਣੀ ਉਮਰ ਦੇ ਸੀ, ਦਾੜੀ ਵਾਲੇ, ਉਹਨਾਂ ਨੇ ਜਿਵੇਂ ਦੱਸਿਆ ਸਾਨੂੰ, ਕਹਿੰਦੇ ਵੀ ਵੀ ਕੋਈ ਨਹੀਂ, ਮੇਰਾ ਭਰਾ ਵਾ, ਤੂੰ ਸਾਂਭ ਲੈ ਇਹਨੂੰ, ਇੱਕ ਵਾਰੀ ਕਿਤੇ ਦਾਖਲ ਕਰਾ ਦੇ, ਵੀ ਅਸੀਂ ਦੇਖਦੇ ਆ। ਇਹਨਾਂ ਨੇ ਕਹਿਰ ਕਰਤਾ, ਸਾਡਾ ਘਰ ਪੱਟਤਾ।
ਜਿਹੜੇ
ਤੁਸੀਂ ਕੀ ਮੰਗ?
ਕਿੰਨੇ ਬੇਟੇ ਦੀ ਉਮਰ ਸੀਗੀ ਜੀ ਤੁਹਾਡੇ ਦੀ?
ਸਤਾਈ ਸਾਲ।
ਅੱਛਾ ਜੀ, ਘਰੋਂ ਕੀ ਕਹਿ ਗਏ ਜਦੋਂ ਮਤਲਬ ਹਲਵਾਰੇ ਨੂੰ ਗਿਆ ਜੀ?
ਉਹਦੇ ਬ੍ਰਦਰ ਦਾ ਫੋਨ ਆਇਆ ਸੀਗਾ ਜੀ।
ਬਸ ਸਾਹਿਲ ਦੇ ਕਹਿ ਕੇ ਗਿਆ ਬਾਬੇ ਮੈਨੂੰ ਤਾਂ ਵੀਰ ਜੀ ਮੈਂ ਆਇਆ ਦੋ ਮਿੰਟਾਂ 'ਚ ਬਸ।
ਅੱਛਾ, ਜੋ ਲੜਕੀ ਆਪਣੇ ਘਰੇ ਆਉਂਦੀ ਜਾਂਦੀ ਸੀਗੀ ਜਿਹੜੀ ਕਿਰਨਦੀਪ ਜੀ ਨਾਲ?
ਹਾਂਜੀ ਆਉਂਦੀ ਜਾਂਦੀ, ਹਾਂਜੀ ਆਉਂਦੀ ਜਾਂਦੀ ਸੀ ਲੜਕੀ।
ਅਹ, ਕਿੰਨੇ ਦਿਨ ਪਹਿਲਾਂ ਆਪਣੇ ਘਰੇ ਹੋ ਹੋ ਕੇ ਗਈ ਹੈ ਜੀ?
ਉਹਨੂੰ ਮਹੀਨਾ ਆਉਂਦੀ ਰਹੀ ਆ ਪੂਰਾ ਲਗਾਤਾਰ, ਜਿੱਦਣ ਜੇਲ੍ਹ ਚੋਂ ਆਇਆ ਆਉਂਦੀ ਰਹੀ ਆ, ਇੱਥੇ ਹੀ ਹੋ ਰਹੀ ਆ, ਜੌਬ ਨਹੀਂ ਉਹਨੇ ਕੀਤੀ ਆਪਦੀ, ਇੱਥੇ ਹੀ ਆਉਂਦੀ ਰਹੀ।
ਸਜਾਵਟ ਵੀ ਕਮਰਿਆਂ ਦੀ ਉਹਨੇ ਆਪ ਕੀਤੀ ਜਿੱਦੇ
ਜੌਬ ਕਾਹਦੀ ਕਰਦੀ ਸੀਗੀ ਜੀ?
ਜੌਬ ਉਹ ਬੈਂਕ 'ਚ ਲੱਗੀ ਹੋਈ ਸੀ ਜੀ।
ਆਉਣਾ ਸੀ ਉਹਨੇ ਜੇਲ੍ਹ ਨੂੰ।
ਅੱਛਾ ਜੀ, ਮਤਲਬ ਕੁੜੀ ਵਿਆਹ ਨੂੰ ਸਹਿਮਤ ਸੀਗੀ ਜੀ?
ਹਾਂਜੀ, ਕੁੜੀ ਸਹਿਮਤ ਸੀ, ਉਹਦੇ ਭਰਾ ਨੇ ਬਸ ਉਹਨੂੰ ਕੀਤਾ ਵੀ ਨਹੀਂ ਕਰਨਾਗਾ।
ਜੀ।
ਉਹਨੇ ਮੁਕਰਾਇਆ ਬਾਅਦ ਵਿੱਚ, ਉਹ ਕਹਿਣ ਲੱਗੀ ਵੀ
ਜੀ, ਅ, ਮੁਲਾਕਾਤ ਨੂੰ ਵੀ ਜਾਂਦੀ ਸੀ ਕੁੜੀ ਜੀ?
ਹਾਂਜੀ ਹਾਂ, ਮੁਲਾਕਾਤਾਂ ਨੂੰ ਜਾਂਦੀ ਸੀ,
ਮੁਲਾਕਾਤ ਤੇ ਵੀ ਜਾਂਦੀ ਸੀਗੀ ਜੀ।
ਜੀ
ਤਰੀਕ ਤੇ ਵੀ ਜਾਂਦੀ ਰਹੀ ਆ।
ਜੀ।
ਉਹਦੀਆਂ ਭੈਣਾਂ ਵੀ ਗੱਲ ਕਰਦੀਆਂ ਰਹੀਆਂ, ਸਾਰਿਆਂ ਨੂੰ ਪਤਾ ਸੀ, ਫੈਮਿਲੀ ਦੇ ਵਿੱਚ ਸਾਰਿਆਂ ਨੂੰ ਪਤਾ ਸੀ। ਉਹਦੀ ਭੈਣ ਇੱਕ ਵਕੀਲ ਦਾ ਥੋੜਾ ਟਾਈਮ ਹੋਇਆ ਵਕੀਲ ਬਣੀ ਆ, ਉਹ ਵੀ ਆਉਂਦੀ ਜਾਂਦੀ ਸੀ। ਵੀਰੇ ਦੀ ਜ਼ਮਾਨਤ ਵਾਲੇ ਦਿਨ ਉਹ ਨਾਲ ਸੀ, ਉਹਦੀ ਭੈਣ ਵੀ ਨਾਲ ਸੀ, ਉਹੀ ਸਾਰਾ ਕੁਝ ਕਰਵਾ ਕੇ ਆਈ ਆ। ਦੋਨੇ ਭੈਣਾਂ ਨਾਲ ਗਈਆਂ ਹੋਈਆਂ ਸੀ।
ਠੀਕ।
ਵਿਆਹ ਨੂੰ ਕਹਿੰਦਾ ਸੀ, ਕੁੜੀ ਕਹਿੰਦੀ ਵੀ ਤੇਰੇ ਤੇ ਨਸ਼ਾ ਤਸਕਰੀ ਦਾ ਪਰਚਾ ਹੋਇਆ, ਦੋ ਕੁਇੰਟਲ ਸੱਠ ਕਿਲੋ ਭੁੱਕੀ ਫੜੀ ਗਈ ਆ।
ਹਾਂ।
ਉਹ ਕਹਿੰਦੀ ਵੀ ਮੇਰਾ ਤੇਰੇ ਨਾਲ ਫਿਊਚਰ ਨਹੀਂ ਹੈਗਾ, ਵੀ ਮੈਂ ਵਿਆਹ ਨਹੀਂ ਕਰਾ ਸਕਦਾ। ਪਹਿਲਾਂ ਤੂੰ ਆਪਣੀ ਮੰਮੀ ਡੈਡੀ ਨੂੰ ਲੈ ਕੇ ਆਇਆ।
ਹਾਂ।
ਉਹ ਮੰਨੇ ਨਹੀਂ ਹੈਗੇ। ਕੁੜੀ ਵਾਲਿਆਂ ਨੇ ਕੰਪਲੇਨ ਵੀ ਦਰਜ ਕਰਵਾਈ ਵੀ ਸਾਡੇ ਭਾਈ ਆ ਕੇ ਸਾਨੂੰ ਧਮਕੀਆਂ ਦੇ ਕੇ ਗਏ ਆ, ਘਰੇ ਆ ਕੇ ਕੁੱਟਮਾਰ ਕਰਨ ਦੀਆਂ ਹੋਰ, ਉਹ ਸਾਰਾ ਉਹਨਾਂ ਕੋਲ ਐਵੀਡੈਂਸ ਵੀ ਮੌਜੂਦ ਆ। ਉਹ ਦੂਸਰੇ ਦਿਨ ਫੇਰ ਗੱਡੀ ਲੈ ਕੇ ਆ ਗਿਆ, ਉਹਦੇ ਦਰਾਂ ਮੂਹਰੇ ਖੜ ਕੇ ਪੋਇਜ਼ਨ ਪੀ ਗਿਆ।
ਦਰ ਖੜ ਕੇ ਦਾਰੂ ਪੀਤੀ ਹੈ।
ਅ- ਸੜਕ ਦੇ ਉੱਤੇ ਖੜ ਕੇ।
ਠੀਕ।